ਲੈ ਕੇ ਜਿਹੜੇ ਪ੍ਰੋਟੈਸਟ ਜੁਮੇ ਵਾਲੇ ਦਿਨ ਹੋ ਰਿਹਾ ਹੈ, ਉਸ ਬਾਰੇ ਤੁਸੀਂ ਆਪਣੇ ਮਦਾਰੀ ਮਦਾਰਿਸ ਵੱਲੋਂ ਕੀ ਕਹਿਣਾ ਚਾਹੋਗੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਸ ਵਕਤ ਅਸੀਂ ਪੰਜਾਬ ਦੇ ਸਭ ਤੋਂ ਬੜੇ ਇਦਾਰੇ ਮਦਰਸਾ ਅਰਬੀਆ ਹਿਫਜ਼ ਕੁਰਾਨ ਦੇ ਵਿੱਚ ਹਾਂ, ਜਿੱਥੇ ਸਾਡੇ ਪਾਸ ਸਾਡੀ ਟੀਮ ਪਹੁੰਚੀ ਸੀ, ਜਿਨ੍ਹਾਂ ਨੇ ਪ੍ਰੋਟੈਸਟ ਦਾ ਐਲਾਨ ਕੀਤਾ ਹੈ ਆਪਣੇ ਜੁਮੇ ਵਾਲੇ ਦਿਨ ਵਕਫ ਐਕਟ ਦੇ ਤਾਲੁਕ ਨਾਲ। ਜਿਸ ਤਰ੍ਹਾਂ ਸਾਡੇ ਬੁੱਧੀਜੀਵੀ ਔਰ ਸਾਡੇ ਮਾਹਿਰੀਨ ਕਾਨੂੰਨ ਨੇ ਜਿਹੜੇ ਦੱਸ ਰਹੇ ਨੇ ਕਿ ਇਹ ਕਾਨੂੰਨ ਜਿਹਨੂੰ ਸੋਧ ਦੇ ਨਾਮ ਦਿੱਤਾ ਗਿਆ ਹੈ, ਸੋਧ ਨਹੀਂ ਬਲਕਿ ਕਿਤੇ ਨਾ ਕਿਤੇ ਸਾਡੀਆਂ ਜਾਇਦਾਦਾਂ ਨੂੰ ਹੜੱਪਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਕਿ ਜਿਸ ਦੇ ਜ਼ਰੀਏ ਸਾਡੀਆਂ ਜਿਹੜੀਆਂ ਅਮਲਾਕ ਦੀਆਂ, ਔਕਾਫ ਦੀਆਂ ਜੋ ਪ੍ਰਾਪਰਟੀਆਂ ਨੇ, ਕਬਰਸਤਾਨ ਨੇ, ਮਦਰਸੇ ਨੇ, ਮਸਜਿਦਾਂ ਨੇ, ਉਹਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਜੋ ਹੈ ਸਾਡੀ ਕਮਿਊਨਿਟੀ ਨੂੰ, ਮੁਸਲਮਾਨ ਜੋ ਹੈ ਮੰਨਣ ਮੁਸਲਮਾਨਾਂ ਨੂੰ ਬੇਦਖਲ ਕੀਤਾ ਜਾਵੇ ਔਰ ਇਹਨਾਂ ਨੂੰ ਆਪਣੇ ਕਬਜ਼ੇ 'ਚ ਲਿੱਤਾ ਜਾਵੇ। ਇਸ ਕਰਕੇ ਅਸੀਂ ਦੇਖ ਰਹੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਸਾਰੀ ਜਗ੍ਹਾ ਤੇ ਇਸ ਦਾ ਵਿਰੋਧ ਹੋਇਆ, ਅਦਾਲਤਾਂ 'ਚ ਵੀ ਪਟੀਸ਼ਨਾਂ ਪਾਈਆਂ ਨੇ ਔਰ ਮੁਲਕ ਦੇ ਅੰਦਰ ਲੋਕ ਜੋ ਹੈ ਆਪਣੇ ਤੌਰ ਤੇ ਮੁਜ਼ਾਹਰੇ ਵੀ ਕਰ ਰਹੇ ਨੇ। ਤਾਂ ਮਲੇਰਕੋਟਲਾ ਸ਼ਹਿਰ ਦੇ ਵੀ ਜਿਹੜੇ ਬੁੱਧੀਜੀਵੀ ਲੋਕ ਨੇ ਔਰ ਸ਼ਹਿਰ ਦੀਆਂ ਮੁਅੱਜ਼ਜ਼ ਤਨਜ਼ੀਮਾਂ ਨੇ, ਉਹਨਾਂ ਨੇ ਇਕੱਠੇ ਹੋ ਕੇ ਇੱਕ ਮੀਟਿੰਗ ਕਰਕੇ ਜੁਮੇ ਵਾਲੇ ਦਿਨ ਦਾ ਜੋ ਹੈ ਸਾਰੇ ਪੰਜਾਬ ਨੂੰ ਔਰ ਖਸੂਸੀ ਤੌਰ ਤੇ ਸ਼ਹਿਰ ਮਲੇਰਕੋਟਲਾ ਔਰ ਅਤਰਾਫ ਦੇ ਪਿੰਡਾਂ ਨੂੰ ਇੱਕ ਅਪੀਲ ਕੀਤੀ ਹੈ ਕਿ ਅਸੀਂ ਜੋ ਹੈ ਜੁਮੇ ਵਾਲੇ ਦਿਨ ਗਿਆਰਾਂ ਤਰੀਕ ਨੂੰ ਅ, ਜੁਮੇ ਦੀ ਨਮਾਜ਼ ਤੋਂ ਬਾਅਦ ਅਸੀਂ ਸਰਹੰਦੀ ਗੇਟ ਇਕੱਠੇ ਹੋਈਏ, ਤਾਂ ਕਿ ਸਾਡੀ ਆਵਾਜ਼ ਉੱਠੇ ਔਰ ਅਸੀਂ ਇਹ ਆਵਾਜ਼ ਆਪਣੇ ਐਵਾਨ ਤੱਕ ਪਹੁੰਚਾ ਸਕੀਏ ਔਰ ਇਹ ਕਾ- ਕਾਲਾ ਕਾਨੂੰਨ ਵਾਪਸ ਹੋਵੇ।
ਇਹ ਮੁਫਤੀ ਸਾਹਿਬ, ਜਿਹੜੇ ਮਤਲਬ ਜਿਹੜਾ ਕੱਲ੍ਹ।